ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਜੇ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਣੀ ਪੈ ਜੇ ਨਾ, ਮੌਤ ਪੈ ਜਾਂਦੀ ਆ। ਅੱਜ ਕੱਲ੍ਹ ਸਾਰੇ ਕੰਮਾਂ ਤੋਂ ਔਖੀ ਸਤਿ ਸ੍ਰੀ ਅਕਾਲ ਬੁਲਾਣੀ ਆ। ਜੇ ਕਿਸੇ ਨੂੰ ਦਿਖ ਜਾਵੇ ਨਾ ਕਿ ਬੰਦੇ ਨੂੰ ਸਤਿ ਸ੍ਰੀ ਅਕਾਲ ਬੁਲਾਣੀ ਪੈਣੀ ਆ, ਤਾਂ ਬੰਦਾ ਇਗਨੋਰ ਮਾਰ ਕੇ ਹੀ ਲੰਘ ਜਾਂਦਾ, ਸਾਈਡ ਨੂੰ ਹੋ ਕੇ ਏਦਾਂ ਲੰਘ ਜਾਂਦਾ, ਜਿਵੇਂ ਕਿ ਸ਼ੋਅ ਕਰਦਾ ਵੀ ਜਿਵੇਂ ਅਸੀਂ ਦੇਖਿਆ ਹੀ ਨਹੀਂ ਉਸਨੂੰ, ਉਸਨੇ ਸਾਨੂੰ ਦੇਖਿਆ ਹੀ ਨਹੀਂ। ਸੋ ਸਤਿ ਸ੍ਰੀ ਅਕਾਲ ਬੁਲਾਣੀ ਇੰਨੀ ਔਖੀ ਹੋ ਗਈ ਅੱਜ ਕੱਲ੍ਹ। ਪਤਾ ਨਹੀਂ ਕਿਉਂ ਲੋਕ ਸਤਿ ਸ੍ਰੀ ਅਕਾਲ ਬੁਲਾਉਣ ਤੋਂ ਭੱਜਣ ਲੱਗ ਗਏ ਨੇ। ਲੈ ਸਿਆਣੇ ਬੰਦਿਆਂ ਦੀ ਗੱਲ ਦੱਸਦੀ ਆ, ਜਵਾਕਾਂ ਨੂੰ ਤਾਂ ਕੀ ਕਹੀਏ, ਸਿਆਣਾ ਬੰਦਾ ਵੀ ਕਿਸੇ ਨੂੰ ਆਪ ਸਤਿ ਸ੍ਰੀ ਅਕਾਲ ਬੁਲਾ ਕੇ ਰਾਜੀ ਨਹੀਂ ਹੈਗਾ। ਅਗਲਾ ਕਹਿੰਦਾ ਮੈਂ ਕਿਉਂ ਬੁਲਾਵਾਂ, ਪਹਿਲਾਂ ਮੈਨੂੰ ਸਾਹਮਣੇ ਵਾਲਾ ਬੁਲਾਵੇ। ਈਗੋ, ਮੈਂ ਕਹਿੰਨੀ ਆ ਈਗੋ ਇੰਨੀ ਕੁ ਆ ਚੁੱਕੀ ਆ, ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ। ਪਰ ਪਤਾ ਨਹੀਂ ਕਿਉਂ ਹੁੰਦਾ ਕੀ ਜਾ ਰਿਹਾ ਸਾਰਿਆਂ ਨੂੰ। ਆ ਲੈ ਥੋੜੇ ਦਿਨਾਂ ਦੀ ਗੱਲ ਆ, ਮੈਂ ਕਿਸੇ ਦੇ ਵਿਆਹ ਤੇ ਗਈ, ਉੱਥੇ ਰਿਸ਼ਤੇਦਾਰਾਂ ਦੇ ਸੁੱਖ ਨਾਲ ਜਵਾਕ ਆਏ ਹੋਏ ਹੈਨਾ, ਮੈਂ ਤਾਂ ਦੇਖ ਲਏ ਸੀ, ਹੁਣ ਜਾਣ ਜਾਣ ਕੇ ਪਰੇ ਪਰੇ ਨੂੰ ਲੰਘੀ ਜਾਣ। ਮੈਂ ਵੀ ਕਵਾਂ ਗੱਲ ਕੀ ਹੋਈ। ਲੈ ਗੱਲ ਕੀ ਸਵਾਹ ਹੋਣੀ ਸੀ, ਸਤਿ ਸ੍ਰੀ ਅਕਾਲ ਬੁਲਾਣ ਦੇ ਮਾਰੇ ਮੈਨੂੰ ਪਾਸੇ ਪਾਸੇ ਨੂੰ ਭੱਜੇ ਫਿਰਨ। ਸਵੇਰ ਤੋਂ ਸ਼ਾਮ ਹੋ ਗਈ, ਸਾਰਾ ਵਿਆਹ ਲੰਘ ਗਿਆ, ਮੇਰੇ ਸਾਹਮਣੇ ਨਹੀਂ ਆਏ ਵੀ ਉਹਨੂੰ ਤਾਂ ਸਤਿ ਸ੍ਰੀ ਅਕਾਲ ਬੁਲਾਣੀ ਪੈਣੀ ਆ। ਜਦ ਮੈਂ ਉਹਦੇ ਘਰਦਿਆਂ ਨੂੰ ਪੁੱਛਿਆ ਵੀ ਭਾਈ ਇਹ ਜਵਾਕ ਐ ਕਿਉਂ ਪਰੇ ਪਰੇ ਜੇ ਫਿਰੀ ਜਾਂਦੇ ਆ, ਵੀ ਮੇਰੇ ਕੋਲ ਵੀ ਨਹੀਂ ਆਏ ਹੈਗੇ, ਕਹਿੰਦੇ ਭੈਣ ਜੀ ਤੁਹਾਨੂੰ ਕੀ ਦੱਸੀਏ, ਇਹ ਤਾਂ ਕਹਿੰਦੇ ਸਤਿ ਸ੍ਰੀ ਅਕਾਲ ਮਿਲਾਣ ਦੇ ਮਾਰੇ ਨਾ ਦੂਰ ਦੂਰ ਨੂੰ ਭੱਜੀ ਫਿਰਦੇ ਨੇ। ਕਹਿੰਦੇ ਜੇ ਅਸੀਂ ਕਿਸੇ ਨੂੰ ਕਹਿੰਦੇ ਆ ਵੀ ਕਿਸੇ ਰਿਸ਼ਤੇਦਾਰ ਨੂੰ ਬੁਲਾ ਦਿਓ, ਕਹਿੰਦੇ ਸਾਨੂੰ ਕਹਿੰਦੇ ਸਾਡੇ ਤੋਂ ਨਹੀਂ ਬੁਲਾਈ ਜਾਂਦੀ ਹੈਗੀ, ਕਹਿੰਦੇ ਉਹਦੇ ਸਾਹਮਣੇ ਹੀ ਨਹੀਂ ਆਉਂਦੇ ਹੈਗੇ। ਇਹ ਹਾਲ ਹੋਇਆ ਪਿਆ ਅੱਜ ਕੱਲ੍ਹ। ਜਵਾਕਾਂ ਨੂੰ ਕੀ ਮੱਤ ਦੇਵਾਂਗੇ, ਵੱਡਿਆਂ ਦਾ ਵੀ ਆਹੀ ਹਾਲ ਆ। ਜੇ ਕਿਸੇ ਨੂੰ ਕਿਸੇ ਨੂੰ ਬੁਲਾਣੀ ਪੈਂਦੀ ਆ ਤਾਂ ਬੁਲਾਉਂਦਾ ਹੀ ਨਹੀਂ ਅਗਲਾ। ਮੈਂ ਕਹਿੰਦੀ ਆ ਸਾਰਿਆਂ ਕੰਮਾਂ ਤੋਂ ਔਖੀ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਣੀ ਹੋ ਗਈ। ਪਹਿਲੇ ਜ਼ਮਾਨੇ ਦੀ ਗੱਲ ਕਰੀਏ ਨਾ, ਪਹਿਲਾਂ ਜਦੋਂ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ, ਪੈਰੀ ਹੱਥ ਲਾਉਂਦੇ ਸੀ, ਅਗਲਾ ਸੌ ਸੌ ਸੀਸਾਂ ਦਿੰਦਾ ਸੀ। ਅਗਲਾ ਕਹਿੰਦਾ ਸੀ ਜਿਉਂਦਾ ਰਹਿ ਪੁੱਤ, ਤੇਰੀ ਉਮਰ ਲੰਬੀ ਹੋਵੇ, ਹੈਨਾ, ਤੇਰੀ ਉਮਰ ਲੋਕ ਗੀਤ ਜਿੰਨੀ ਲੰਬੀ ਹੋਵੇ। ਸੌ ਸੌ ਸੀਸਾਂ ਦੇਣੀਆਂ, ਮੈਂ ਕਿਹਾ ਬਜ਼ੁਰਗਾਂ ਨੇ, ਬੰਦਾ ਲੰਘ ਜਾਂਦਾ ਸੀ, ਸੀਸਾਂ ਹੀ ਦਿੰਦੇ ਰਹਿੰਦੇ ਸੀ ਪਿੱਛੋਂ ਵੀ। ਫਿਰ ਸੀਸਾਂ ਵੀ ਸੱਚੀਆਂ ਸੀ। ਜਦੋਂ ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਸਾਨੂੰ ਸੀਸਾਂ ਤਾਂ ਮਿਲਣਗੀਆਂ ਹੀ। ਅੱਜ ਕੱਲ੍ਹ ਦੇ ਜਵਾਕਾਂ ਦਾ ਹਾਲ ਆ ਲੈ, ਥੋੜੇ ਦਿਨ ਪਹਿਲਾਂ ਦੀ ਇੱਕ ਹੋਰ ਗੱਲ ਦੱਸਾਂ, ਉਹ ਤੋਂ ਪਹਿਲਾਂ ਮੈਂ ਕਿਸੇ ਰਿਸ਼ਤੇਦਾਰੀ 'ਚ ਮਿਲਣ ਗਈ, ਉਹਨਾਂ ਦਾ ਜਵਾਕ ਬੈਠਿਆ ਫੋਨ ਚਲਾਈ ਜਾਵੇ। ਮਾਂ ਪਿਓ ਨੇ ਤਾਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਤੀ ਹਨਾ, ਆਪਾਂ ਵੀ ਬੁਲਾਤੀ, ਚਲੋ ਜੀ ਬਹਿ ਗਏ। ਹੁਣ ਜਵਾਕ ਆਪਣੀ ਮਸਤੀ 'ਚ ਲੱਗਿਆ, ਉਹਨੂੰ ਪਤਾ ਹੀ ਨਹੀਂ ਵੀ ਕੋਈ ਰਿਸ਼ਤੇਦਾਰ ਆਇਆ, ਕਿਵੇਂ ਉਹਦੇ ਨਾਲ ਬੋਲਣਾ, ਕਿਵੇਂ ਚੱਲਣਾ। ਚੱਕਿਆ ਜੀ ਆਪਣਾ ਫੋਨ ਚਲਾਈ ਜਾਵੇ ਉੱਥੇ ਬੈਠਾ। ਮੈਂ ਕਿਹਾ ਪੁੱਤ ਕੀ ਹਾਲ ਆ?
ਕਹਿੰਦਾ ਮੈਂ ਗੇਮ ਖੇਡ ਰਿਹਾ। ਬੁਲਾਇਆ ਹੀ ਨਹੀਂ। ਮੈਂ ਬੜੀ ਹੈਰਾਨ। ਉਹਦੇ ਮੰਮੀ ਡੈਡੀ ਨੇ ਉਹਨੂੰ ਕਿਹਾ ਵੀ ਪੁੱਤ ਦੇਖ, ਰਿਸ਼ਤੇਦਾਰ ਆਏ ਆ, ਇਹਨਾਂ ਨੂੰ ਉੱਠ ਕੇ ਸਤਿ ਸ੍ਰੀ ਅਕਾਲ ਬੁਲਾ ਦੇ, ਹੈਨਾ, ਵੀ ਫਤਿਹ ਬੁਲਾ, ਆਪਣਾ ਪੈਰੀਂ ਹੱਥ ਲਾ। ਕਹਿੰਦਾ ਆਪਣੇ ਤੋਂ ਨਹੀਂ ਹੁੰਦਾ, ਮੈਂ ਨਹੀਂ ਬੁਲਾਉਂਦਾ ਸਤਿ ਸ੍ਰੀ ਅਕਾਲ। ਭੱਜ ਗਿਆ ਉੱਥੋਂ। ਲੈ ਮੈਂ ਕਹਿੰਨੀ ਆ, ਉਹਨਾਂ ਦੀ ਖੜੇ ਖੜਾਇਆਂ ਦੀ ਬੇਇੱਜ਼ਤੀ ਕਰਤੀ। ਉਹ ਤਾਂ ਵਿਚਾਰੇ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਵੀ ਆ ਕੀ ਕਹਿ ਕੇ ਲੰਘ ਗਿਆ। ਮੈਨੂੰ ਕਹਿੰਦੇ, ਭੈਣ ਜੀ ਕੀ ਦੱਸੀਏ, ਜਵਾਕਾਂ ਦਾ ਤਾਂ ਬੁਰਾ ਹਾਲ ਆ। ਮੈਂ ਕਿਹਾ ਕਿਹੜੇ ਸਕੂਲ 'ਚ ਪੜ੍ਹਦਾ? ਬੜੇ ਵੱਡੇ ਸਕੂਲ ਦਾ ਨਾਮ ਲਿਆ। ਮੈਂ ਕਿਹਾ ਸ਼ਾਬਾਸ਼। ਮੈਂ ਕਿਹਾ ਤੁਸੀਂ ਲੋਕ ਕਹੀ ਜਾਂਦੇ ਆ ਕਿ ਸਾਡੇ ਜਵਾਕ ਐਡੇ ਐਡੇ ਵੱਡੇ ਅਸੀਂ ਸਕੂਲਾਂ 'ਚ ਪਾਏ ਆ, ਐਡੇ ਐਡੇ ਵੱਡੇ ਸਕੂਲਾਂ 'ਚ ਪਾਏ ਆ, ਹੈਂ, ਘਰ ਆਏ ਨੂੰ ਉਹ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ। ਲੈ ਹੁਣ ਜੇ ਗੱਲ ਕਰਾਂ ਮੈਂ, ਸਕੂਲਾਂ 'ਚ ਸਾਰਾ ਕੁਝ ਸਿਖਾਇਆ ਜਾਂਦਾ, ਟੀਚਰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ ਵੀ ਭਾਈ ਜੇ ਕੋਈ ਘਰ ਆਵੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਸਤਿ ਸ੍ਰੀ ਅਕਾਲ ਬੁਲਾਣੀ ਚਾਹੀਦੀ ਆ, ਪੈਰੀਂ ਹੱਥ ਲਾਣੇ ਚਾਹੀਦੇ ਨੇ, ਹੈਨਾ, ਐਵੇਂ ਉਹਨਾਂ ਨਾਲ ਬਹਿ ਕੇ ਚਾਹ ਪੀਣੀ ਆ, ਐਵੇਂ ਪਾਣੀ ਪੀਣਾ, ਐਵੇਂ ਆਏ ਗਏ ਦੀ ਇੱਜ਼ਤ ਕਰਨੀ ਆ, welcome ਕਰਨਾ ਸਾਰਿਆਂ ਦਾ, ਆਪਣੇ ਆਪਣੇ ਤਰੀਕੇ ਨਾਲ ਸਾਰੇ ਸਿਖਾਉਂਦੇ ਨੇ। ਪਰ ਘਰੇ ਤਾਂ ਹੁਣ ਜਵਾਕਾਂ ਨੂੰ ਮੱਤ ਦੇਣੀ ਮਾਂ ਪਿਓ ਦਾ ਕੰਮ ਆ, ਘਰ ਦੇ ਬੰਦਿਆਂ ਦਾ ਕੰਮ ਹੈ ਨਾ। ਹੁਣ ਜਵਾਕ ਘਰ ਤੱਕ ਆਉਂਦੇ ਉਹ ਚੀਜ਼ਾਂ ਭੁੱਲ ਜਾਂਦੇ ਨੇ ਜਿਹੜੀਆਂ ਸਕੂਲ 'ਚ ਸਿੱਖ ਕੇ ਆਉਂਦੇ ਨੇ, ਘਰ ਤਾਂ ਉਹੀ ਸ਼ਰਾਰਤਾਂ ਯਾਦ ਰਹਿੰਦੀਆਂ ਨੇ। ਹੁਣ ਜੇ ਘਰ ਜਵਾਕ ਇਦਾਂ ਦੀਆਂ ਹਰਕਤਾਂ ਕਰਦੇ ਨੇ, ਆਏ ਗਏ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਨੂੰ ਚਾਹ ਪਾਣੀ ਨਹੀਂ ਪੁੱਛਦੇ ਜਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ, ਉਹਨਾਂ ਨੂੰ welcome ਨਹੀਂ ਕਰਦੇ, ਤਾਂ ਇੱਥੇ ਟੋਕਣਾ ਤਾਂ ਮਾਂ ਪਿਓ ਦਾ ਫਰਜ਼ ਬਣਦਾ। ਜਿਹੜਾ ਵੀ ਘਰ 'ਚ ਵੱਡਾ, ਚਾਹੇ ਉਹ ਦਾਦਾ ਹੈ, ਦਾਦੀ ਆ, ਉਹਨਾਂ ਨੂੰ ਸਮਝਾਉਣਾ ਚਾਹੀਦਾ। ਜਵਾਕਾਂ ਨੂੰ ਮੱਤ ਤਾਂ ਘਰਦਿਆਂ ਨੇ ਦੇਣੀ ਹੁੰਦੀ ਆ। ਸਕੂਲ 'ਚ ਤਾਂ ਬੱਚਾ ਜਦੋਂ ਹੀ ਜਾਂਦਾ ਨਾ, ਜਦੋਂ ਤਿੰਨ ਚਾਰ ਸਾਲ ਪੰਜ ਦਾ ਹੋ ਜਾਂਦਾ, ਉਹ ਤੋਂ ਪਹਿਲਾਂ ਤਾਂ ਘਰੇ ਹੀ ਹੁੰਦਾ। ਤੁਸੀਂ ਕਿਉਂ ਨਹੀਂ ਆਪਦੇ ਜਵਾਕਾਂ ਨੂੰ ਸਮਝਾਉਂਦੇ ਬਈ? ਇੱਥੇ ਤੁਹਾਡੀ ਕਮਜ਼ੋਰੀ ਹੈ। ਸਕੂਲਾਂ 'ਚ ਤਾਂ ਜਾ ਕੇ ਜਵਾਕ ਸਾਰੇ ਟੀਚਰਾਂ ਨੂੰ good morning ma'am, good morning sir, Sat Sri Akal sir, Sat Sri Akal ma'am, ਸਾਰਿਆਂ ਨੂੰ ਬੁਲਾਉਂਦੇ ਨੇ ਨਾ। ਫਿਰ ਉਹ ਰਿਸ਼ਤੇਦਾਰਾਂ ਨੂੰ ਬੁਲਾਉਣ ਤੋਂ ਕਿਉਂ ਭੱਜਦੇ ਨੇ? ਬਾਈ ਤੁਹਾਡੀਆਂ ਗਲਤੀਆਂ ਨੇ ਇਹ, ਇਹ ਮਾਂ ਪਿਓਾਂ ਦੀਆਂ ਗਲਤੀਆਂ ਨੇ ਜਿਹੜੇ ਆਪਣੇ ਜਵਾਕਾਂ ਨੂੰ ਮੱਤ ਨਹੀਂ ਦਿੰਦੇ, ਉਹਨਾਂ ਨੂੰ ਡਾਂਟਦੇ ਨਹੀਂ ਵੀ ਤੂੰ ਕਿਉਂ ਨਹੀਂ ਰਿਸ਼ਤੇਦਾਰ ਨੂੰ ਸਤਿ ਸ੍ਰੀ ਅਕਾਲ ਬੁਲਾਈ। ਜੇ ਨਹੀਂ ਜਵਾਕ ਬੁਲਾਉਂਦਾ ਤਾਂ ਉਹਨੂੰ ਸਮਝਾਉਣ ਬਿਠਾ ਕੇ, ਕਿੱਦਾਂ ਨਹੀਂ ਬੁਲਾਊਗਾ ਬੱਚਾ? ਜਦ ਜਾ ਕੇ ਬੱਚਾ ਸਕੂਲਾਂ 'ਚ ਸਰ ਮੈਡਮਾਂ ਨੂੰ ਸਾਰਿਆਂ ਨੂੰ ਬੁਲਾਉਂਦਾ, ਫਿਰ ਘਰੇ ਕਿਉਂ ਨਹੀਂ ਬੁਲਾਉਂਦਾ? ਤੁਸੀਂ ਨਹੀਂ ਟੋਕਦੇ, ਤੁਹਾਨੂੰ ਸਮਝਾਉਣਾ ਚਾਹੀਦਾ। ਸੋ ਹੁਣ ਜੇ ਮੈਂ ਆਪਾਂ ਗੱਲ ਕਰ ਰਹੇ ਹਾਂ ਸਤਿ ਸ੍ਰੀ ਅਕਾਲ ਤੇ, ਹੁਣ ਜਿਹੜੀ ਸਤਿ ਸ੍ਰੀ ਅਕਾਲ ਹੈ, ਜਦੋਂ ਆਪਾਂ ਲਿਖਦੇ ਹਾਂ ਤਾਂ ਸਤਿ ਸ਼੍ਰੀ ਅਕਾਲ ਲਿਖਿਆ ਜਾਂਦਾ ਹੈ ਨਾ, ਸਤਿ ਸ੍ਰੀ ਅਕਾਲ। ਕਈ ਵਾਰੀ ਬੋਲਣ 'ਚ ਸਾਨੂੰ ਤੱਤਾ ਜਿਹੜਾ ਸਾਇਲੈਂਟ ਕਰਨਾ ਪੈਂਦਾ, ਆਪਾਂ ਬੋਲਦੇ ਹਾਂ ਸਤਿ ਸ੍ਰੀ ਅਕਾਲ, ਤੇ ਕਈ ਜਗ੍ਹਾ ਬੁਲਾਈ ਜਾਂਦੀ ਆ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹੈ ਨਾ। ਪਰ ਜਿਹੜੇ ਅੱਜ ਕੱਲ੍ਹ ਦੇ ਕਈ ਜਵਾਕ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਉਹ ਪਤਾ ਕੀ ਕਹਿਣਗੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਹ ਕੀ ਹੋ ਗਿਆ ਬਈ, ਸਾਡੀ ਸਤਿ ਸ੍ਰੀ ਅਕਾਲ ਦਾ ਵੀ ਤੁਹਾਨੇ ਸ਼ਾਰਟ ਫਾਰਮ ਬਣਾਤੀ ਸਤਿ ਸ਼੍ਰੀ ਅਕਾਲ। ਸੋ ਜਿਹੜਾ ਇਹਦਾ ਸਹੀ ਮੀਨਿੰਗ ਆ ਉਹ ਤਾਂ ਹੈਗਾ ਸਤਿ ਸ੍ਰੀ ਅਕਾਲ, ਤਾਂ ਇਹ ਜਿਹੜਾ ਥੋੜਾ ਸਾਇਲੈਂਟ ਰਹਿੰਦਾ ਸਤਿ ਸ਼੍ਰੀ ਅਕਾਲ। ਜਦੋਂ ਆਪਾਂ ਬੋਲਦੇ ਹਾਂ, ਬੋਲਣ 'ਚ ਆਪਾਂ ਨੂੰ ਸਾਇਲੈਂਟ ਕਰਨਾ ਪੈਂਦਾ, ਕੁਝ ਵਰਡ ਹੁੰਦੇ ਆ ਥੋੜੇ ਘੱਟ ਬੋਲੇ ਜਾਂਦੇ ਆ, ਜਿਵੇਂ ਜਿੰਨਾ ਕੁ ਮੈਨੂੰ ਪਤਾ ਸਤਿ ਸ੍ਰੀ ਅਕਾਲ।
ਵੱਧ ਤੋਂ ਵੱਧ ਸਤਿ ਸ੍ਰੀ ਅਕਾਲ ਆਪਣੇ ਕਈ ਕਹਿੰਦੇ ਨੇ, ਹਨਾ? ਪਰ ਇਹ ਜਵਾਕਾਂ ਨੂੰ ਇਸ ਚੀਜ਼ ਦੀ ਗਾਈਡੈਂਸ ਜ਼ਰੂਰ ਤੁਸੀਂ ਦਿਓ, ਕਿਉਂਕਿ ਇਹ ਗੱਲਾਂ ਮੈਂ ਆਪ ਆਮ ਦੇਖੀਆਂ ਨੇ। ਇਹ ਮੈਂ ਕੋਈ ਬਣਾ ਕੇ ਗੱਲ ਨਹੀਂ ਕਰੀ ਤੁਹਾਡੇ ਕੋਲ, ਇਹ ਸੱਚੀ ਮੁੱਚੀ ਹੋਈਆਂ ਨੇ। ਇਹ ਤਾਂ ਹੀ ਮੈਨੂੰ ਲੱਗਿਆ ਕਿ ਸ਼ੇਅਰ ਕਰਨੀ ਚਾਹੀਦੀ ਆ ਤੁਹਾਡੇ ਨਾਲ ਗੱਲ। ਕਈ ਜਵਾਕ ਨੇ, ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਆ ਤਾਂ ਸਾਨੂੰ ਸਿੱਧੇ ਮੂੰਹ ਬੁਲਾਉਂਦੇ ਹੀ ਨਹੀਂ ਹੈਗੇ, ਖਾਸ ਕਰਕੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਕਿਸੇ ਨੂੰ, ਹੈਨਾ? ਆਪਣਾ ਫੋਨ ਫੋਨ ਜਾਂ ਜਿਹੜਾ ਚਲਾਉਂਦੇ ਹੋਣਗੇ, ਚੱਕ ਕੇ ਦੂਜੇ ਕਮਰੇ 'ਚ ਚਲੇ ਜਾਣਗੇ। ਸੋ ਇਹ ਬਹੁਤ ਜ਼ਿਆਦਾ ਬੈਡ ਮੈਨਰਸ ਨੇ। ਜੇ ਤੁਹਾਡੇ ਬੱਚੇ ਵੀ ਐਦਾਂ ਦੀਆਂ ਹਰਕਤਾਂ ਕਰਦੇ ਨੇ ਤਾਂ ਉਹਨਾਂ ਨੂੰ ਹੁਣੀ ਟੋਕੋ। ਹੁਣ ਟੀਚਰਾਂ ਨੇ ਸਕੂਲ 'ਚ ਇੱਕ ਵਾਰੀ ਸਮਝਾ ਦੇਣੀ ਹੈ ਉਹਨਾਂ ਨੂੰ ਗੱਲ ਕਿ ਬੱਚਿਓ, ਤੁਸੀਂ ਘਰ ਜਾ ਕੇ ਵੱਡਿਆਂ ਦਾ ਐਦਾਂ ਸਤਿਕਾਰ ਕਰਨਾ, ਬਜ਼ੁਰਗਾਂ ਦੇ ਪੈਰੀਂ ਹੱਥ ਲਾਣੇ ਨੇ, ਤੁਸੀਂ ਜੇ ਕੋਈ ਘਰ ਮਹਿਮਾਨ ਆਂਦਾ ਤਾਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਣੀ ਹੈ, ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਜਾਂ ਗੁੱਡ ਈਵਨਿੰਗ, ਕਿਉਂਕਿ ਬੱਚੇ ਅੱਜ ਕੱਲ ਇੰਗਲਿਸ਼ ਸਕੂਲਾਂ 'ਚ ਪੜ੍ਹ ਰਹੇ ਨੇ, ਉਹ ਇਦਾਂ ਵੀ ਸਿਖਾਉਂਦੇ ਨੇ ਵੀ ਇਹ ਚੀਜ਼ ਬੁਲਾਣੀ ਆ। ਪਰ ਜਵਾਕ ਤੁਹਾਡੇ ਘਰ ਆ ਕੇ ਭੁੱਲ ਜਾਂਦੇ ਨੇ, ਉੱਥੇ ਤਾਂ ਚੇਤੇ ਤੁਸੀਂ ਕਰਾਉਣਾ ਨਾ, ਫਿਰ ਉਹਨਾਂ ਨੂੰ ਯਾਦ ਕਰਵਾਇਆ ਕਰੋ ਗੱਲਾਂ ਇਹ। ਆਪਣੇ ਬੱਚਿਆਂ ਨੂੰ ਆਪ ਸੁਧਾਰੋ। ਹੁਣ ਟੀਚਰਾਂ ਨੇ ਇੱਕ ਵਾਰੀ ਸਿਖਾ ਦੇਣਾ, ਉਹ ਘਰ ਨਹੀਂ ਆਉਣਗੇ ਨਾਲ ਨਾਲ, ਉਹ ਚੌਵੀ ਘੰਟੇ ਥੋੜੀ ਬੱਚਿਆਂ ਨਾਲ ਫਿਰਨਗੇ। ਇਹ ਤਾਂ ਗੱਲਾਂ ਤੁਸੀਂ ਦੇਖਣੀਆਂ ਨੇ। ਸੋ ਜਿਹੜੇ ਬੱਚੇ ਵੀ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਮੇਰੀ ਉਮਰ ਦੇ ਦੇਖ ਰਹੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਇਹੀ ਕਵਾਂਗੀ ਕਿ ਜੀ ਜਿਹੜੀ ਸਤਿ ਸ੍ਰੀ ਅਕਾਲ ਹੁੰਦੀ ਆ, ਇਹ ਇੱਕ ਬਹੁਤ ਨਿਮਰਤਾ ਵਾਲਾ ਜਿਹੜਾ ਹੈਗਾ ਅੱਖਰ, ਇੱਕ ਵਰਡ, ਇੱਕ ਇਹੋ ਜਿਹਾ ਲਫ਼ਜ਼ ਹੈ। ਜੇ ਤੁਸੀਂ ਆਪਣੇ ਕਿਸੇ ਰੁੱਸੇ ਹੋਏ ਬੰਦੇ ਨਾਲ, ਜਿਹੜਾ ਕਿ ਤੁਹਾਡੇ ਤੋਂ ਪਰੇ ਦੀ ਮੂੰਹ ਕਰਕੇ ਲੰਘਦਾ, ਰੋਜ਼ ਉਸ ਨੂੰ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਰਹੋਗੇ ਨਾ, ਤਾਂ ਇੱਕ ਦਿਨ ਉਹ ਵੀ ਤੁਹਾਨੂੰ ਬੁਲਾਉਣਾ ਸ਼ੁਰੂ ਕਰ ਦੂਗਾ। ਇਹ ਹੈਗਾ ਜਿਹੜਾ ਵਰਡ, ਇਹ ਤੁਹਾਡੀ ਜਿਹੜੀ ਹਉਮੈ ਕਹਿੰਦੇ ਆ ਨਾ ਆਪਾਂ, ਹੰਕਾਰ, ਉਸ ਨੂੰ ਖਤਮ ਕਰਦਾ। ਜਦੋਂ ਆਪਾਂ ਕਿਸੇ ਨੂੰ ਬੁਲਾਉਂਦੇ ਆ, ਹੱਥ ਜੋੜ ਕੇ ਬੁਲਾਉਂਦੇ ਆ ਜਾਂ ਆਪਣੀ ਗਰਦਨ ਹਿੱਲਦੀ ਆ, ਤਾਂ ਆਟੋਮੈਟਿਕਲੀ ਸਾਡੇ 'ਚ ਜਿਹੜੀ ਆ ਨਿਮਰਤਾ ਆ ਜਾਂਦੀ ਆ, ਹੈਨਾ? ਇਹ ਨਿਮਰਤਾ ਦਾ ਪ੍ਰਤੀਕ ਹੈ, ਹੰਕਾਰ ਦਾ ਪ੍ਰਤੀਕ ਨਹੀਂ। ਤੇ ਜਿਹੜਾ ਬੰਦਾ, ਆ ਵੀ ਸੁਣ ਲਓ, ਜਿਹੜਾ ਬੰਦਾ, ਜੇ ਅਸੀਂ ਕਿਸੇ ਨੂੰ ਕਈ ਵਾਰੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਤਾਂ ਸਾਨੂੰ ਸਾਹਮਣੇ ਤੋਂ ਸਿੱਧੇ ਮੂੰਹ ਜਵਾਬ ਨਹੀਂ ਦਿੰਦਾ, ਹੈਨਾ? ਤਾਂ ਉਹ ਬੰਦਾ ਇੱਕ ਨੰਬਰ ਦਾ ਹੰਕਾਰੀ ਬੰਦਾ, ਜਿਹੜਾ ਕਿਸੇ ਦੀ ਸਤਿ ਸ੍ਰੀ ਅਕਾਲ ਦਾ ਜਵਾਬ ਨਹੀਂ ਦਿੰਦਾ, ਉਸ ਬੰਦੇ 'ਚ ਹੰਕਾਰ ਹੁੰਦਾ। ਤੇ ਜਿਹੜਾ ਬੰਦਾ ਸਿਰ ਝੁਕਾ ਕੇ ਤੁਹਾਡੀ ਸਤਿ ਸ੍ਰੀ ਅਕਾਲ ਕਬੂਲ ਕਰਦਾ, ਕਈ ਨਮਸਤੇ ਵੀ ਕਹਿੰਦੇ ਨੇ, ਸਲਾਮ ਕਹਿੰਦੇ ਨੇ, ਚਲੋ ਤੁਸੀਂ ਜੋ ਵੀ ਵਰਡ ਨਾਲ ਇਸ ਚੀਜ਼ ਨੂੰ ਤੁਸੀਂ ਉਹ ਕਰਦੇ ਆ, ਆਪਣਾ ਆਪਣਾ ਤਰੀਕਾ, ਹਨਾ? ਹੁਣ ਅਸੀਂ ਸਤਿ ਸ੍ਰੀ ਅਕਾਲ ਕਹਿੰਦੇ ਆ, ਕਈ ਨਮਸਤੇ ਬੁਲਾਉਂਦੇ ਨੇ, ਆਪਣਾ ਆਪਣਾ ਕਲਚਰ ਹੈਗਾ, ਆਪਣਾ ਆਪਣਾ ਰਹਿਣ ਸਹਿਣ ਹੈ, ਹਨਾ? ਕਈ ਸਲਾਮ ਕਰਦੇ ਨੇ, ਕਈ ਹੋਰ ਵੀ ਗੁੱਡ ਮਾਰਨਿੰਗ, ਹੈਲੋ, ਹਾਈ, ਜੋ ਵੀ ਆ। ਚਲੋ ਇਹ ਸਭ ਇੱਕ ਮਿਲਣ ਦੇ ਆਪਣੇ ਨੇ ਜਿਹੜੇ ਕੀ ਕਹਿੰਦੇ ਆ, ਇੱਕ ਆਪਣੀ ਮਿਲਣ ਦੀ ਪਰੰਪਰਾ ਹੁੰਦੀ ਆ, ਇੱਕ ਆਪਣਾ ਮਿਲਣ ਦਾ ਸਲੀਕਾ ਹੁੰਦਾ ਇੱਕ ਦੂਜੇ ਨਾਲ।
ਹੈ ਨਾ? ਆਫਿਸਾਂ ਦੇ ਵਿੱਚ ਅਸੀਂ hello, hi sir, good morning, good evening, because ਉੱਥੇ ਸਾਨੂੰ ਜ਼ਰੂਰੀ ਹੈ ਇਹ ਚੀਜ਼ਾਂ। ਪਰ ਘਰਾਂ ਵਿੱਚ ਜਦੋਂ ਵੀ ਸਾਡੇ ਕੋਈ, ਮੈਂ ਅਕਸਰ ਇੱਕ ਸ਼ੇਅਰ ਵੀ ਬੋਲਿਆ ਕਰਦੀ ਹਾਂ ਕਿ ਗੈਰ ਭਾਸ਼ਾ ਸਿੱਖਣਾ ਕੋਈ ਮਾੜੀ ਗੱਲ ਨਹੀਂ, ਪਰ ਬੋਲੀ ਆਪਣੀ ਦਾ ਵੀ ਖਿਆਲ ਰੱਖਿਓ। ਆਫਿਸਾਂ ਵਿੱਚ ਬੋਲੋ hello, hi, good morning sir, ਪਰ ਘਰਾਂ ਵਿੱਚ ਜਿਉਂਦੀ ਸਤਿ ਸ੍ਰੀ ਅਕਾਲ ਰੱਖਿਓ। ਸੋ ਸਤਿ ਸ੍ਰੀ ਅਕਾਲ ਜਿਹੜਾ ਵਰਡ ਹੈਗਾ, ਇਹ ਸਾਡੇ ਵਿਰਸੇ 'ਚ ਇੱਡਾ ਵੱਡਾ ਵਰਡ, ਇੱਡਾ ਵੱਡਾ ਸ਼ਬਦ ਹੈਗਾ। ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ, ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਹੱਥ ਜੋੜ ਕੇ, ਤਾਂ ਸਾਡੀ ਰੂਹ ਖਿੜ ਜਾਂਦੀ ਹੈ। ਇਹ ਕਹਿ ਲਓ ਇੱਕ ਦਿਲ ਨੂੰ ਸਕੂਨ ਮਿਲ ਜਾਂਦਾ। ਸੋ ਇੰਨਾ ਪਿਆਰਾ ਲਫ਼ਜ਼ ਹੈ ਇਹ, ਜਦੋਂ ਕੋਈ ਬੋਲਦਾ ਤਾਂ ਮੂੰਹ ਤੋਂ ਫੁੱਲ ਕਿਰਦੇ ਨੇ, ਸਤਿ ਸ੍ਰੀ ਅਕਾਲ। ਇਸ ਕਰਕੇ ਜੇ ਤੁਹਾਡਾ ਕਿਸੇ ਨਾਲ ਕੋਈ ਗੁੱਸਾ ਗਿਲਾ ਹੁੰਦਾ, ਉਹ ਵੀ ਤੁਹਾਡੇ ਘਰੇ ਆਂਦਾ, ਸਤਿ ਸ੍ਰੀ ਅਕਾਲ ਤਾਂ ਉਹਨੂੰ ਵੀ ਬੁਲਾਣੀ ਚਾਹੀਦੀ ਆ। ਸਤਿ ਸ੍ਰੀ ਅਕਾਲ ਦੋ ਟੁੱਟੇ ਹੋਏ ਰਿਸ਼ਤਿਆਂ ਨੂੰ ਵੀ ਜੋੜਨ ਦੀ ਹਿੰਮਤ ਰੱਖਦੀ ਆ, ਇੰਨਾ ਪਿਆਰਾ ਵਰਡ ਆ। ਸੋ ਪਲੀਜ਼ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਚੀਜ਼ ਲਈ ਗਾਈਡ ਕਰਿਆ ਕਰੋ। ਤੁਸੀਂ ਕਹਿੰਦੇ ਹੋ ਨਾ ਕਿ ਮੈਮ ਕੋਈ ਕੰਮ ਦੀ ਗੱਲ ਵੀ ਤੁਸੀਂ ਬੋਲ ਕੇ ਪਾਇਆ ਕਰੋ, ਕੋਈ ਮੋਟੀਵੇਸ਼ਨਲ ਵੀਡੀਓ ਪਾਇਆ ਕਰੋ ਜਾਂ ਜਿਹਦੇ ਵਿੱਚ ਕੁਝ ਸਿੱਖਣ ਨੂੰ ਮਿਲੇ। ਸੋ ਜੇ ਤੁਸੀਂ ਸਿੱਖਣਾ ਚਾਹੋ, ਇਸ ਵੀਡੀਓ 'ਚ ਇੱਕ ਲਫ਼ਜ਼ ਹੀ ਸਿੱਖ ਲਓ, ਕਾਫੀ ਆ। ਸਿਰਫ ਇਕੱਲੀ ਸਤਿ ਸ੍ਰੀ ਅਕਾਲ ਬੁਲਾਉਣੀ ਸਿੱਖ ਲਓ, ਉਹੀ ਕਾਫੀ ਆ। ਪਰ ਜੇ ਤੁਸੀਂ ਨਹੀਂ ਸਿੱਖਣੀ, ਫਿਰ ਆ ਮੇਰੇ ਦਸ ਪੰਦਰਾਂ ਮਿੰਟ ਤੁਹਾਡੇ ਤੇ ਲਾਏ ਹੋਏ ਵੇਸਟ ਨੇ, ਹੈਨਾ? ਫਿਰ ਤੁਸੀਂ ਮੈਨੂੰ ਨਾ ਕਿਹਾ ਕਰੋ ਕਿ ਮੈਡਮ ਜੀ ਕੋਈ ਗੱਲਬਾਤ ਐਦਾਂ ਦੀ ਕਰਿਆ ਕਰੋ ਜਿਸ ਤੋਂ ਸਾਨੂੰ ਕੁਝ ਗਾਈਡੈਂਸ ਮਿਲੇ। ਕੁਝ ਬੱਚੇ ਵੀ ਮੇਰੀ ਵੀਡੀਓ ਜ਼ਰੂਰ ਦੇਖ ਰਹੇ ਹੋਣਗੇ, ਦੇਖਦੇ ਹੋਣਗੇ। ਸੋ ਬੱਚਿਓ, ਤੁਹਾਨੂੰ ਵੀ ਹੱਥ ਜੋੜ ਕੇ ਮੇਰੀ ਬੇਨਤੀ ਇਹੀ ਆ ਕਿ ਕੋਈ ਵੀ ਤੁਹਾਨੂੰ ਮਿਲਦਾ ਹੈ, ਚਾਹੇ ਤੁਸੀਂ ਉਸ ਰਿਸ਼ਤੇਦਾਰ ਨੂੰ ਪਹਿਲੀ ਵਾਰ ਮਿਲ ਰਹੇ ਹੋ, ਕਿਉਂਕਿ ਬੱਚੇ ਨੇ ਜਿਹੜੇ ਅੱਜ ਕੱਲ੍ਹ ਦੇ ਉਹ ਸਾਰੇ ਰਿਸ਼ਤੇਦਾਰਾਂ ਨੂੰ ਨਹੀਂ ਜਾਣਦੇ, ਹੈਨਾ? ਸਾਰਿਆਂ ਦੀ ਸਾਨੂੰ ਪਛਾਣ ਨਹੀਂ ਹੁੰਦੀ। ਕੋਈ ਵੀ ਘਰੇ ਆਉਂਦਾ, ਚਾਹੇ ਅਨਨੋਨ ਪਰਸਨ ਆ ਰਿਹਾ, ਆਉਂਦੇ ਦਾ welcome ਜ਼ਰੂਰ ਕਰੋ, ਆਉਂਦੇ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਓ। ਇਹ ਤੁਹਾਡੀ ਨਿਮਰਤਾ ਦਾ ਪ੍ਰਤੀਕ ਹੈ ਤੇ ਇਹ ਸਤਿ ਸ੍ਰੀ ਅਕਾਲ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਂਦੀ ਆ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਵੀ ਨਿਮਰਤਾ ਨਾਲ ਮਿਲਦੇ ਚਲੇ ਜਾਂਦੇ ਹਾਂ, ਉਹ ਲੋਕ ਅਕਸਰ ਸਾਡੇ ਨਾਲ ਜੁੜਦੇ ਚਲੇ ਜਾਂਦੇ ਨੇ। ਜਿਹੜਾ ਬੰਦਾ ਨੀਵਾਂ ਹੋ ਕੇ ਚੱਲਦਾ, ਨਿਮਰਤਾ ਲੈ ਕੇ ਨਾਲ ਚੱਲਦਾ, ਉਹ ਬਹੁਤ ਅਗਾਂਹ ਜਾਂਦਾ ਤੇ ਉਹਨੂੰ ਸਾਰੇ ਪਿਆਰ ਕਰਦੇ ਨੇ। ਸੋ ਬੱਚਿਆਂ ਲਈ ਮੇਰੀ ਖਾਸ ਕਰਕੇ ਇਹ ਰਿਕੁਐਸਟ ਆ, ਤੁਸੀਂ ਜ਼ਰੂਰ ਮੇਰੀ ਵੀਡੀਓ ਸੁਣਿਓ, ਹਨਾ? ਜਿਨ੍ਹਾਂ ਨੇ ਸੁਣ ਲਈ ਉਹ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਦੇ ਨਾਲ, ਹੈਨਾ? ਤੇ ਜਿੰਨਾ ਵੀ ਸਰਕਲ ਹੈ ਤੁਹਾਡਾ, ਗਰੁੱਪ, ਉਹਨਾਂ 'ਚ ਜ਼ਰੂਰ ਭੇਜਿਓ ਤਾਂ ਕਿ ਸਾਰੇ ਇੱਕ ਦੂਜੇ ਨੂੰ ਪਿਆਰ ਨਾਲ ਸਤਿ ਸ੍ਰੀ ਅਕਾਲ ਬੁਲਾਉਣ ਤੇ ਸਾਡਾ ਜਿਹੜਾ ਮਿਲਵਰਤਨ ਹੈ, ਸਾਡੇ ਰਿਸ਼ਤੇ ਐਦਾਂ ਹੀ ਬਰਕਰਾਰ ਰਹਿਣ, ਸਾਰੇ ਅਸੀਂ ਹੱਸਦੇ ਵਸਦੇ ਰਹੀਏ, ਚੜ੍ਹਦੀ ਕਲਾ 'ਚ ਰਹੀਏ। ਸੋ ਆਓ ਜੀ, ਫਿਰ ਮੈਂ ਵੀ ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਆ। ਸਤਿ ਸ੍ਰੀ ਅਕਾਲ।
ਸਾਰੇ ਦੋਸਤਾਂ ਨੂੰ ਮੇਰੀ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਓ। YouTube ਤੇ ਵੀ ਚੈਨਲ ਸਬਸਕ੍ਰਾਈਬ ਕਰ ਲਓ। ਇੰਸਟਾ ਆਈਡੀ ਹੈਗੀ ਆ Babbal Kaur ਤੇਰਾਂ ਤੇਰਾਂ, ਉੱਥੇ ਵੀ ਫੋਲੋ ਕਰ ਲਓ ਜੀ। ਮੈਂ ਸਨੈਪਚੈਟ ਤੇ ਵੀ ਹੈਗੀ ਆ। ਆਪਾਂ ਐਦਾਂ ਹੀ ਗੱਲਾਂ ਬਾਤਾਂ ਕਰਦੇ ਰਹਾਂਗੇ, ਮਿਲਦੇ ਰਹਾਂਗੇ, ਹਾਸਾ, ਐਂਟਰਟੇਨਮੈਂਟ ਐਂਡ ਕੰਮ ਦੀਆਂ ਗੱਲਾਂ, ਸਾਰਾ ਕੁਝ ਚੱਲੂਗਾ ਜੀ। Thank you so ਮੱਚ, ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਦੋਸਤੋ, ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਸੋ ਮੈਂ ਦੇਖੋ ਤੁਹਾਡਾ ਦੇਣ ਨਹੀਂ ਦੇ ਸਕਦੀ, ਬਸ ਇੰਨਾ ਕਹਾਂਗੀ, thank you so much, love you truck ਭਰ ਕੇ।